ਹਜ਼ਾਰ ਨਹੀਂ ਦਿੱਤਾ ਵੀ ਜਿਹੜਾ ਦਿੱਤਾ ਉਹ ਤਾਂ ਮੰਨਦੀਆਂ ਨਹੀਂ ਤੁਸੀਂ। ਇਹ ਵੀ ਦੇਵਾਂਗੇ, ਇਹ ਵੀ ਦੇ ਇਹ ਵੀ ਦੇਵਾਂਗੇ।
ਨਸ਼ਾ ਤੂੰ ਵੱਧ ਹੋ ਗਿਆ, ਘੱਟ ਨਹੀਂ ਹੋਇਆ।
ਇਹ ਮੈਂ ਨਾ ਮੁੱਖ ਮੰਤਰੀ ਨੂੰ ਕਿਹਾ ਸੀ ਪਹਿਲਾਂ, ਮੈਂ ਕਿਹਾ ਤੂੰ ਪਹਿਲਾਂ ਹਜ਼ਾਰ ਹਜ਼ਾਰ ਦੇ ਦੇ, ਇਹ ਮੁੜ ਕੇ ਉਹਨਾਂ ਨੂੰ ਦੂਜਾ ਦੂਜੇ ਇਹਨਾਂ ਨੂੰ ਉਂਗਲਾਂ ਲਾ ਦੇਣਗੇ, ਇਹਨਾਂ ਨੂੰ ਚਾਰ ਚਾਰ ਹਜ਼ਾਰ ਮਹੀਨੇ ਦਾ ਆਉਂਦਾ, ਉਹ ਤਾਂ ਭੁੱਲ ਜਾਣਾ।
ਨਹੀਂ ਜੀ, ਸਾਰੇ
ਉਹ ਕੋਈ ਗੱਲ ਨਹੀਂ, ਇਹ ਵੀ ਕਰਾਂਗੇ, ਨਸ਼ੇ ਵਾਲਾ ਵੀ ਕਰਾਂਗੇ, ਸਾਰਾ ਕਰਾਂਗੇ, ਸਾਰਾ ਕਰਾਵਾਂਗੇ ਭੈਣ ਜੀ।
ਨਹੀਂ ਵੀਰ ਜੀ, ਤੁਸੀਂ ਉਹਦੇ ਇਹ ਗੱਲ ਕਹੀ ਸੀ ਨਾ ਵੀ ਤੁਸੀਂ ਕੱਲਿਆਂ ਨੇ ਵੋਟ ਪਾਈ ਆ ਤੇ ਵੀ ਕੱਲੇ ਆ ਕੇ ਗੱਲ ਕਰੋ।
ਨਸ਼ਾ ਤੂੰ ਵੱਧ ਆ।
ਦੱਸੋ ਸਾਡੀ ਕਿਹਦੀ ਗੱਲ ਸੁਣੀ ਤੁਸੀਂ? ਅਸੀਂ ਦਸ ਵਾਰੀ ਗਏ, ਤੁਸੀਂ ਸਾਡੀ ਸਾਨੂੰ ਗਾਹ ਹੀ ਨਹੀਂ ਵੜਨ ਦਿੰਦੇ
ਤੇ ਭੈਣ ਜੀ, ਮੈਂ ਤਾਂ ਮਨਾ ਨਹੀਂ ਕੀਤਾ, ਮੈਂ ਤਾਂ ਮਨਾ ਨਹੀਂ ਕੀਤਾ ਤੁਹਾਨੂੰ ਕਿਤੇ।
ਤੇ ਤੁਹਾਡੇ ਗਾਹ ਹੀ ਨਹੀਂ ਹੋਣ ਦਿੰਦਾ, ਸਾਡੀ ਕੋਈ ਗੱਲ ਨਹੀਂ ਸੁਣਦੇ।
ਤੁਸੀਂ ਕਿਹਦੇ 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 ਕੋਲੇ ਗਏ ਸੀ ਤੁਸੀਂ?
ਤੁਹਾਡੇ ਕੋਲੇ ਦਸ ਵਾਰੀ ਗਏ ਅਸੀਂ, ਕੋਈ ਸਾਡੀ ਗੱਲ ਸੁਣੀ ਆ?
ਤੁਸੀਂ ਮੈਨੂੰ ਤੁਸੀਂ ਤੁਸੀਂ ਮੈਨੂੰ ਇੱਥੇ ਬੁਲਾ ਲੈਂਦੇ।
ਇੱਥੇ ਆਉ ਨਾ, ਸਾਨੂੰ ਕੋਈ ਗੱਲ ਨਹੀਂ ਕਰਨ ਦਾ, ਬੁਲਾਉਣਾ ਕਿਹਨੇ ਸੀ?
ਨਹੀਂ ਭੈਣ ਜੀ, ਮੇਰੀ ਸੁਣੋ ਗੱਲ, ਮੈਂ ਮੇਰੇ ਕੋਲੇ ਦਸ, ਮੈਂ ਦੱਸਦਾ
ਤੁਸੀਂ ਆਪ ਕਹਿ ਕੇ ਗਏ ਸੀ ਨਾ ਸਾਨੂੰ ਉੱਥੇ ਵੀ ਮੈਂ ਕੱਲਾ ਕੱਲਿਆਂ ਨੇ ਵੋਟ ਪਾਈ, ਕੱਲਾ ਗੱਲ ਸੁਣੂੰਗਾ।
ਭੈਣ ਮੇਰੀ, ਇਹ ਮੇਰੇ ਕੋਲੇ ਜਿਹੜਾ ਮੇਰਾ ਪੁਰਾਣਾ ਨੰਬਰ ਆ ਦਸਾਂ ਸਾਲਾਂ ਤੋਂ ਉਹੀ ਚੱਲਦਾ, ਠੀਕ ਹੈ? ਦਸ ਬੰਦੇ ਹੋਰ ਰੱਖੇ ਹੋਏ ਆ, ਸਾਰਿਆਂ ਦੇ ਨੰਬਰ ਸਾਰਿਆਂ ਕੋਲੇ ਆ। ਤੁਸੀਂ ਕਿਸੇ ਨਹੀਂ ਨਹੀਂ ਤੂੰ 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 ਕਿਹੜੇ ਤੂੰ ਭੈਣੇ ਕਿਹੜੇ ਫੋਨ ਤੇ ਫੋਨ ਕੀਤਾ ਸੀ?
ਕੋਈ ਨਹੀਂ ਸੁਣਦਾ, ਕੋਈ ਨਹੀਂ ਸੁਣਦਾ, ਜਾ ਜਾ ਹੰਬ ਕੇ ਇਸ ਤਰ੍ਹਾਂ ਇੱਥੇ ਆ ਜਾਂਦੇ, ਪੁੱਛਦੇ ਨੇ ਕਿੰਨੀ ਵਾਰੀ ਤੁਹਾਡੇ ਕੋਲੇ ਗਏ।
ਤੂੰ ਫੇਰ ਉਹੀ ਗੱਲ, ਤੂੰ ਆਪ ਤਾਂ ਕੀਤਾ ਨਹੀਂ ਕਿਸੇ ਦੀ ਗੱਲ ਤੇ, ਤੂੰ ਕਿਸੇ ਦੇ ਮਗਰ ਨਾ ਲੱਗਿਆ ਕਰ।
ਨਹੀਂ ਨਹੀਂ, ਆਹ ਮੇਰਾ ਹਸਬੰਡ ਗਿਆ ਤੁਹਾਡੇ ਕੋਲ ਦੱਸ। ਇਹ ਤੁਸੀਂ ਨਹੀਂ ਗਏ? ਕਿੰਨੀ ਵਾਰੀ ਕਿੰਨੀ ਵਾਰੀ ਗਏ ਆ? ਕੋਈ ਗੱਲ ਨਹੀਂ ਸੁਣੀ।
ਹਾਂ, ਸਾਡਾ ਵੀ
ਹਾਂ ਹਾਂ
ਆਂਟੀ ਚੁੱਪ। ਪਹਿਲੀ ਵਾਰ ਵੀਰ ਜੀ ਸਾਡੇ ਘਰੇ ਆਏ ਤੁਸੀਂ ਇੱਥੇ।
ਸਾਡਾ ਵੀ ਖੜ ਜਾ, ਸਾਨੂੰ ਵੀ ਗੱਲ ਕਰ ਲੈਣ ਦੇ।
ਮੈਂ ਮੈਂ ਨਹੀਂ
ਇਹਨੂੰ ਮਿਲਾਇਆ ਜੀ ਮੁੰਡੇ ਨੇ ਜੀ।
ਇੱਕ ਇੱਕ ਪੁੱਤ ਉਹ ਵੀ ਮਰ ਗਿਆ ਤੇ ਬੁੜੀਆਂ
ਹਾਂਜੀ
ਨਹੀਂ ਨਹੀਂ ਇਹ ਤਾਂ ਇਹ ਤਾਂ ਹੁਣ ਗੱਲ
ਫਿਰਦੀਆਂ।
ਹਾਂਜੀ, ਵਕੀਲ ਸਾਹਿਬ ਆਏ ਆ ਜੀ।
ਤੇਰਾ ਯਾਰ, ਤੇਰਾ ਫੋਨ ਨਾ ਚੱਕਿਆ ਇਹ ਮੈਥੋਂ, ਜੇ ਜੇ ਤਾਂ ਗਲਤ ਹੋ ਸਕਦਾ, ਗਲਤੀ ਹੋ ਗਈ।
ਦੋ ਸਾਲ ਹੋ ਗਏ ਆ, ਦੋ ਸਾਲ ਹੋ ਗਏ। ਤੇਰਾ ਵਰਕਰ ਕੋਈ ਮੇਰਾ ਰਣਜੀਤ ਸਿੰਘ ਜੱਗਰ ਨਾਂ ਹੈ, ਮੁੰਡਾ ਵੀ ਮੇਰਾ ਗੁਜ਼ਰ ਗਿਆ, ਕੋਈ ਉਹਦੀ ਗੱਲ ਹੀ ਨਹੀਂ ਸੁਣੀ, ਕਿਸੇ ਨੇ ਨਹੀਂ ਸੁਣੀ ਗੱਲ।
ਬਾਈ, ਫੋਨ ਪਿੱਛੇ ਲਿਆ ਖਾਂ ਯਾਰ, ਕਿਉਂ ਐਵੇਂ ਦੂਜਿਆਂ ਨੂੰ ਵੀ ਖਰਾਬ ਕਰੀ ਜਾਂਦਾ।
ਆਪਣਾ ਵਕੀਲ ਸਾਹਿਬ ਨੂੰ ਮਿਲਾਇਆ ਜੀ, ਵਕੀਲ ਸਾਹਿਬ ਨੂੰ ਮਿਲਾਇਆ ਜੀ।
ਹਾਂ, ਆਏ ਸੀ ਵਕੀਲ ਸਾਹਿਬ?
ਹਾਂਜੀ, ਵਕੀਲ ਸਾਹਿਬ ਸੱਦੇ ਆਇਆ ਸੀ ਜੀ। ਹਾਂਜੀ, ਆਇਆ ਆਏ ਸੀ ਜੀ ਵਕੀਲ ਸਾਹਿਬ ਜੀ,
ਆਏ ਸੀ ਵਕੀਲ ਸਾਹਿਬ?
ਆਏ ਕਿੱਥੇ ਸੀ?
ਆਏ ਜੀ, ਆਏ ਆ ਜੀ।
ਆਉਣਾ ਤਾਂ ਮੇਰੇ ਕੋਲੇ ਸੀ, ਆਏ ਕਿੱਥੇ ਸੀ?
ਹਾਂਜੀ ਹਾਂਜੀ, ਮੁੰਡੇ ਨਹੀਂ, ਇਹ ਅੱਗੇ ਬੈਠੇ ਮਹਾਰਾਜ ਦੀ ਹਜ਼ੂਰੀ ਤੇ ਜੀ।
ਇਹ ਇਹਦੇ ਕੋਲ ਆ ਕੇ ਨਹੀਂ ਗਿਆ ਵਕੀਲ ਸਾਹਿਬ?
ਉਹ ਕਹਿੰਦਾ ਵੀ ਐ ਕਰਕੇ ਕੋਈ ਨਹੀਂ, ਇੱਕੋ ਗੱਲ ਕਰ ਲਈ ਦਾ ਲੜਕਾ ਕਹਿੰਦਾ ਜੀ। ਇਹ ਅੱਗੇ ਬੈਠਾ ਜੀ ਆ ਜੀ, ਇਹਨੂੰ ਦੱਸਿਆ ਜੀ।
ਮੈਂ ਵੀ ਆ ਜਾਊਂਗਾ।
ਹਾਂਜੀ, ਇਹ ਅੱਜ ਮੁੱਕਰਦਾ ਜੀ। ਹਾਂਜੀ ਹਾਂਜੀ।
ਮੈਂ ਇਹ ਤੇ ਤੇਰਾ ਤਾਂ ਇੱਕ ਜਾਇਆ ਜਾਂਦਾ, ਮੈਂ ਵੀ ਆਉਂਗਾ। ਮੈਨੂੰ ਵਕੀਲ ਨੇ ਕਿਹਾ ਮੈਂ ਜਾਇਆ, ਠੀਕ ਹੈ। ਹੁਣ ਮੈਂ ਕਿ ਕਈ ਵਾਰੀ ਰਹਿ ਜਾਂਦਾ ਯਾਰ, ਉਹ ਤੇਰਾ ਤੇਰੀ ਲਾਸ ਬਹੁਤ ਵੱਡੀ ਆ। ਭਰਾ ਜੀ ਇਹਨਾਂ ਨੇ ਤਾਂ ਬਣਾਇਆ, ਤੇ ਜੇ ਇਹਨਾਂ ਨੂੰ ਘੇਰਨਾ ਪਵੇ ਤੇ ਫਿੱਟ ਲਾਹਨਤ ਤਾਂ ਮੇਰੇ ਰਾਜਨੀਤੀ ਦੇ, ਮੇਰੀ ਸੇਵਾ ਦੇ। ਸੋ ਮੈਂ ਤਾਂ ਭਰਾਵੋ ਇਹਨਾਂ ਨੇ ਬਣਾਇਆ, ਇਹਨਾਂ ਦਾ ਹੀ ਹੈ, ਇਹਨਾਂ ਕੋਲੇ ਰਹੂੰਗਾ, ਠੀਕ ਹੈ ਜੀ? ਮੈਨੂੰ ਕੋਈ ਡਰ ਨਹੀਂ। ਇਹ ਤਾਂ ਮੇਰੇ ਔਰ ਪੰਜਾਬ ਵਾਸਤੇ ਸਵਾਲ ਕੀਤੇ ਇਹਨਾਂ ਨੇ, ਮੈਨੂੰ ਖੁਸ਼ੀ ਹੋਈ ਹੈ। ਜੇ ਜਨਤਾ ਸਵਾਲ ਕਰੂਗੀ ਤਾਂ ਲੀਡਰ ਸੁਧਰਨਗੇ, ਇਹ ਬਹੁਤ ਚੰਗੀ ਗੱਲ ਆ। ਮੈਂ ਬਹੁਤ ਖੁਸ਼ ਹਾਂ ਔਰ ਇਹ ਮੇਰੇ ਤੋਂ ਖੁਸ਼ ਆ, ਮੈਂ ਇਹਨਾਂ ਤੋਂ ਖੁਸ਼ ਹਾਂ। ਵੋਟਾਂ ਪੈਣਗੀਆਂ। ਨਹੀਂ ਨਹੀਂ, ਇਹ ਤਾਂ ਹੁਣ ਸਾਡੇ ਆਪਸ ਵਿੱਚ ਸਵਾਲ ਦਾ ਚੱਲਦੇ ਹੀ ਆ, ਇਹ ਤਾਂ ਪਿਆਰ ਆ ਸਾਡਾ।
ਕਿਹੜੇ ਕਿਹੜੇ ਸਵਾਲ ਸੀ, ਕੋਈ ਹੈ?
ਤੇ ਬਹੁਤ ਬਹੁਤ ਪਾਣੀ ਦੇ ਸਵਾਲ, ਬੇਸਿਕ ਸਵਾਲ ਹੈ ਜੀ, ਬਹੁਤ ਪਾਣੀ ਦੇ ਬੇਸਿਕ ਸਵਾਲ ਹੈ, ਮੁਲਾਜ਼ਮਾਂ ਨੂੰ ਪੱਕੇ ਕਰਨੇ, ਨਸ਼ੇ ਦੀ।
ਸੰਤੁਸ਼ਟ ਕਰਵਾ ਤੇ ਬੀਬੀਆਂ ਵੀ ਪਹੁੰਚੀਆਂ ਸੀਗੀਆਂ।
ਹਾਂ ਹਾਂ, ਸੰਤੁਸ਼ਟ ਕਰਾਈਆਂ ਜੀ, ਬਿਲਕੁਲ ਸੰਤੁਸ਼ਟ ਕਰਾਈਆਂ।